ਅ, ਇਸ ਦੇਸ਼ ਨੂੰ ਅੱਜ ਵਾਲਾ ਰੂਪ ਦਿੱਤਾ। ਕਹਾਣੀ ਤਾਂ ਜ਼ਮੀਨ ਤੋਂ ਸ਼ੁਰੂ ਹੁੰਦੀ ਹੈ।
ਤਾਂ ਫਿਰ ਸ਼ੁਰੂ ਕਰਦੇ ਹਾਂ ਉੱਥੋਂ ਹੀ। ਇੱਕ Canadian ਸ਼ੀਲਡ ਦਾ ਜ਼ਿਕਰ ਆਉਂਦਾ ਹੈ। ਇਹ ਕੀ ਚੀਜ਼ ਹੈ ਤੇ ਕਿੰਨੀ ਪੁਰਾਣੀ?
ਹਾਂਜੀ, ਇਹ Canadian ਸ਼ੀਲਡ ਤਾਂ ਸਮਝੋ ਧਰਤੀ ਦੀਆਂ ਸਭ ਤੋਂ ਪੁਰਾਣੀਆਂ ਚਟਾਨਾਂ ਚੋਂ ਹੈ, ਲਗਭਗ ਚਾਰ ਅਰਬ ਸਾਲ ਪੁਰਾਣੀ, ਤੇ ਇਹ Canada ਦੇ ਬਹੁਤ ਵੱਡੇ ਹਿੱਸੇ ਤੇ ਫੈਲੀ ਹੋਈ ਹੈ।
ਚਾਰ ਅਰਬ ਸਾਲ। ਤੇ ਇੱਥੇ ਅ, ਉਹ ਡਾਇਨਾਸੌਰਾਂ ਦੇ ਫੋਸਿਲ ਵਗੈਰਾ ਵੀ ਮਿਲੇ ਨੇ, ਹਨਾ? ਖਾਸ ਕਰਕੇ ਐਲਬਰਟਾ 'ਚ।
ਹਾਂਜੀ, ਬਿਲਕੁਲ, ਅਲਬਰਟਾ 'ਚ ਤਾਂ ਕਾਫੀ ਮਿਲੇ ਨੇ। ਇਹ ਭੂਗੋਲਿਕ ਨੀਂਹ ਬਹੁਤ ਜ਼ਰੂਰੀ ਹੈ Canada ਲਈ। ਇਹ ਖਣਿਜਾਂ ਦਾ ਵੱਡਾ ਸੋਮਾ ਵੀ ਹੈ।
ਅੱਛਾ।
ਤੇ ਇਸ ਤੋਂ ਬਾਅਦ ਕੋਈ ਵੀਹ ਹਜ਼ਾਰ ਸਾਲ ਪਹਿਲਾਂ ਜਿਹੜਾ ਆਖਰੀ ਬਰਫ਼ ਯੁੱਗ ਸੀ, ਉਹਨੇ Canada ਦਾ ਅੱਜ ਦਾ ਨਕਸ਼ਾ ਬਣਾਇਆ।
ਯਾਨੀ ਕਿ ਪਹਾੜ, ਝੀਲਾਂ, ਇਹ ਸਭ ਉਸੇ ਵੇਲੇ?
ਹਾਂ, ਵੱਡੀਆਂ-ਵੱਡੀਆਂ ਝੀਲਾਂ, ਪਹਾੜਾਂ ਦੀ ਸ਼ਕਲ, ਮੈਦਾਨ, ਇਹ ਸਭ ਉਸ ਬਰਫ਼ ਯੁੱਗ ਦੀ ਦੇਣ ਹੈ।
ਫਿਰ ਇਸ ਤਿਆਰ ਹੋਈ ਜ਼ਮੀਨ ਤੇ ਲੋਕ ਆਏ। ਸਰੋਤ ਕਹਿੰਦੇ ਨੇ ਕਿ ਬਾਰਾਂ ਤੋਂ ਪੰਦਰਾਂ ਹਜ਼ਾਰ ਸਾਲ ਪਹਿਲਾਂ ਸਾਈਬੇਰੀਆ ਤੋਂ ਲੋਕ ਪਹੁੰਚੇ।
ਹਾਂ, ਬੇਰਿੰਗ ਲੈਂਡ ਬ੍ਰਿਜ ਰਾਹੀਂ। ਉਦੋਂ ਏਸ਼ੀਆ ਤੇ ਅਮਰੀਕਾ ਜੁੜੇ ਹੋਏ ਸਨ ਜ਼ਮੀਨੀ ਤੌਰ ਤੇ।
ਤੇ ਇਹ ਸੀ Canada ਦੇ ਮੂਲ ਨਿਵਾਸੀ, ਫਰਸਟ ਨੇਸ਼ਨਸ, ਇਨੂਇਟ ਅਤੇ ਮੇਚੀ ਲੋਕ।
ਹਾਂਜੀ, ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹਨਾਂ ਲੋਕਾਂ ਦਾ ਇੱਥੇ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਸੀ, ਯੂਰਪੀ ਲੋਕਾਂ ਦੇ ਆਉਣ ਤੋਂ ਬਹੁਤ ਪਹਿਲਾਂ ਦਾ।
ਹੂੰ।
ਹਰ ਕਿਸੇ ਦਾ ਆਪਣਾ ਸੱਭਿਆਚਾਰ, ਆਪਣੀ ਭਾਸ਼ਾ, ਆਪਣਾ ਇਲਾਕਾ ਸੀ। ਉਹ ਇਸ ਧਰਤੀ ਨਾਲ ਜੁੜੇ ਹੋਏ ਸਨ।
ਫਿਰ ਯੂਰਪੀ ਲੋਕਾਂ ਦੀ ਆਮਦ ਸ਼ੁਰੂ ਹੋਈ। ਪਹਿਲਾਂ ਤਾਂ ਅ, ਲਗਭਗ ਹਜ਼ਾਰ ਸਾਲ ਪਹਿਲਾਂ ਵਾਈਕਿੰਗਸ ਆਏ ਸੀ ਨਿਊਫਾਊਂਡਲੈਂਡ 'ਚ।
ਹਾਂ, ਉਹਨਾਂ ਦੇ ਸਬੂਤ ਮਿਲਦੇ ਨੇ ਐਲਸੀਓ ਮੋਰਡੋਸ 'ਚ। ਪਰ ਵੱਡੇ ਪੱਧਰ ਤੇ ਜਿਹੜੀ ਖੋਜ ਸ਼ੁਰੂ ਹੋਈ, ਉਹ ਪੰਦਰਾਂ ਸੌ ਪੈਂਤੀ ਵਿੱਚ ਜੈਕ ਕਾਰਟੀਏ ਨਾਲ ਹੋਈ। ਫਰਾਂਸੀਸੀ ਸੀ ਉਹ।
ਤੇ Canada ਨਾਮ ਹੀ ਉਸੇ ਨੇ।
ਹਾਂ, ਉਸਨੇ ਇੱਕ ਮੂਲ ਸ਼ਬਦ ਕੈਨਾਟਾ ਤੋਂ ਲਿਆ, ਜਿਸ ਦਾ ਮਤਲਬ ਸੀ ਪਿੰਡ ਜਾਂ ਬਸਤੀ।
ਅੱਛਾ, ਫਿਰ ਸੋਲਾਂ ਸੌ ਅੱਠ 'ਚ ਕਿਊਬੈਕ ਸਿਟੀ ਦੀ ਨੀਂਹ ਰੱਖੀ ਗਈ ਸੈਮੂਅਲ ਡੇ ਸ਼ੈਂਪਲੇਨ ਨੇ।
ਬਿਲਕੁਲ, ਉਹ ਨਿਊ ਫਰਾਂਸ ਦਾ ਮੁੱਖ ਕੇਂਦਰ ਬਣਿਆ। ਇਸ ਤੋਂ ਬਾਅਦ ਫਿਰ ਦੇਖੋ ਲੰਬਾ ਸਮਾਂ ਫਰਾਂਸ ਤੇ ਬਰਤਾਨੀਆ ਵਿੱਚ ਲੜਾਈ ਚੱਲਦੀ ਰਹੀ, ਕਬਜ਼ੇ ਲਈ, ਵਪਾਰ ਲਈ, ਖਾਸ ਕਰਕੇ ਫਰ ਵਪਾਰ ਲਈ।
ਹਾਂ, ਫਰ ਟ੍ਰੇਡ ਬਹੁਤ ਵੱਧਾ ਸੀ ਉਦੋਂ।
ਬਹੁਤ ਜ਼ਿਆਦਾ। ਤੇ ਇਹ ਸੰਘਰਸ਼ ਜਾ ਕੇ ਖਤਮ ਹੋਇਆ ਸਤਰਾਂ ਸੌ ਤਰੇਹਠ ਦੀ ਪੈਰਿਸ ਸੰਧੀ ਨਾਲ, ਜਿਸ ਵਿੱਚ ਫਰਾਂਸ ਨੇ ਆਪਣਾ ਬਹੁਤਾ ਇਲਾਕਾ ਬਰਤਾਨੀਆ ਨੂੰ ਦੇ ਦਿੱਤਾ।
ਤਾਂ Canada ਆ ਗਿਆ ਬਰਤਾਨੀਆ ਦੇ ਹੇਠ। ਫਿਰ ਆਇਆ ਅਠਾਰਾਂ ਸੌ ਸੱਠ, ਇੱਕ ਜੁਲਾਈ, ਕਨਫੈਡਰੇਸ਼ਨ।
ਹਾਂਜੀ, ਬ੍ਰਿਟਿਸ਼ ਨਾਰਥ ਅਮਰੀਕਾ ਐਕਟ। ਚਾਰ ਸੂਬੇ ਮਿਲੇ: ਓਨਟਾਰੀਓ, ਕਿਊਬੈਕ,
ਨਿਊ ਬ੍ਰੰਜ਼ਵਿਕ ਤੇ ਨੋਵਾ ਸਕੋਸ਼ੀਆ।
ਬਿਲਕੁਲ, ਇਹ ਬਣ ਗਿਆ ਡੋਮੀਨੀਅਨ ਆਫ Canada. ਮਤਲਬ ਆਪਣਾ ਰਾਜ ਚਲਾ ਸਕਦੇ ਸੀ, ਪਰ ਅਜੇ ਵੀ ਬਰਤਾਨਵੀ ਤਾਜ ਦੇ ਅਧੀਨ।
ਤੇ ਫਿਰ ਦੇਸ਼ ਪੱਛਮ ਵੱਲ ਵਧਣਾ ਸ਼ੁਰੂ ਹੋਇਆ। ਰੇਲਵੇ ਲਾਈਨ ਨੇ ਬਹੁਤ ਵੱਡਾ ਕੰਮ ਕੀਤਾ ਇਸ ਵਿੱਚ, ਹਨਾ?
ਜੀ।
Canadian Pacific railway.
ਹਾਂ, ਸੀਪੀਆਰ ਨੇ ਦੇਸ਼ ਨੂੰ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਜੋੜਿਆ। ਪਰ ਇਹ ਵਿਸਤਾਰ ਇਸ ਦਾ ਦੂਜਾ ਪਾਸਾ ਵੀ ਸੀ, ਖਾਸ ਕਰਕੇ ਮੂਲ ਨਿਵਾਸੀਆਂ ਲਈ।
ਹੂੰ ਜਿਵੇਂ ਕਿ ਸੰਧੀਆਂ, ਟ੍ਰੀਟੀਜ਼।
ਹਾਂ, ਸਰੋਤ ਦੱਸਦੇ ਨੇ ਕਿ ਬਹੁਤ ਸਾਰੀਆਂ ਸੰਧੀਆਂ ਹੋਈਆਂ, ਪਰ ਉਹਨਾਂ ਵਿੱਚ ਅਕਸਰ ਮਤਲਬ ਜ਼ਮੀਨ ਦੇ ਹੱਕਾਂ ਨੂੰ ਲੈ ਕੇ ਗੱਲ ਸਾਫ਼ ਨਹੀਂ ਸੀ ਜਾਂ ਵਾਅਦੇ ਪੂਰੇ ਨਹੀਂ ਕੀਤੇ ਗਏ।
ਤੇ ਇਸੇ ਦੌਰਾਨ ਹੀ ਰੈਜ਼ੀਡੈਂਸ਼ੀਅਲ ਸਕੂਲਾਂ ਵਾਲਾ ਦੌਰ ਸ਼ੁਰੂ ਹੋਇਆ।
ਹਾਂਜੀ, ਇਹ ਇੱਕ ਬਹੁਤ ਹੀ ਦੁਖਦਾਈ ਚੈਪਟਰ ਹੈ। ਸਰੋਤਾਂ ਮੁਤਾਬਿਕ ਇਹ ਸਕੂਲ ਸਰਕਾਰ ਤੇ ਚਰਚਾਂ ਨੇ ਚਲਾਏ। ਮਕਸਦ ਸੀ ਮੂਲ ਬੱਚਿਆਂ ਨੂੰ ਉਹਨਾਂ ਦੇ ਸੱਭਿਆਚਾਰ ਤੋਂ ਤੋੜਨਾ, ਉਹਨਾਂ ਨੂੰ ਯੂਰਪੀ Canadian ਸਮਾਜ 'ਚ ਢਾਲਣਾ।
ਹੂੰ
ਪਰ ਉੱਥੇ ਬੱਚਿਆਂ ਨਾਲ ਬਹੁਤ ਦੁਰਵਿਵਹਾਰ ਹੋਇਆ ਤੇ ਇਸ ਦਾ ਅਸਰ ਪੀੜ੍ਹੀਆਂ ਤੱਕ ਰਿਹਾ ਹੈ। ਇਹ Canada ਦੇ ਇਤਿਹਾਸ ਦਾ ਇੱਕ ਔਖਾ ਤੇ ਦਰਦਨਾਕ ਹਿੱਸਾ ਹੈ।
ਫਿਰ ਵੀਹਵੀਂ ਸਦੀ ਆਈ, ਦੋ ਵਿਸ਼ਵ ਯੁੱਧ ਹੋਏ, Canada ਨੇ ਦੋਵਾਂ 'ਚ ਹਿੱਸਾ ਲਿਆ।
ਹਾਂ, ਤੇ ਇਸ ਨਾਲ ਉਸ ਦੀ ਪਛਾਣ ਬਣੀ ਦੁਨੀਆ 'ਚ।
ਤੇ ਉੱਨੀ ਸੌ ਇਕੱਤੀ ਵਿੱਚ ਆਇਆ ਸਟੈਚੂਟ ਆਫ ਵੈਸਟਮਿੰਸਟਰ, ਇਸ ਨਾਲ ਕੀ ਫਰਕ ਪਿਆ?
ਇਸ ਨਾਲ Canada ਨੂੰ ਕਾਨੂੰਨੀ ਤੌਰ ਤੇ ਬਰਤਾਨੀਆ ਤੋਂ ਕਾਫੀ ਹੱਦ ਤੱਕ ਆਜ਼ਾਦੀ ਮਿਲ ਗਈ। ਉਹਨਾਂ ਦੀ ਸੰਸਦ ਹੁਣ ਬਰਤਾਨੀਆ ਦੇ ਬਰਾਬਰ ਹੋ ਗਈ।
ਪਰ ਪੂਰੀ ਸੰਵਿਧਾਨਿਕ ਆਜ਼ਾਦੀ ਤਾਂ ਉੱਨੀ ਸੌ ਬਿਆਸੀ ਵਿੱਚ ਮਿਲੀ।
ਬਿਲਕੁਲ, ਜਦੋਂ Canada ਨੇ ਆਪਣਾ ਸੰਵਿਧਾਨ ਪੈਟਰੀਅਟ ਕੀਤਾ, ਮਤਲਬ ਪੂਰੀ ਤਰ੍ਹਾਂ ਆਪਣੇ ਹੱਥ ਲਿਆ ਤੇ ਨਾਲ ਹੀ Charter of Rights and Freedoms ਲਾਗੂ ਕੀਤਾ।
ਹਾਂ, ਉਹ ਚਾਰਟਰ ਜਿਹੜਾ ਸਾਰੇ ਕੈਨੇਡੀਅਨਾਂ ਦੇ ਹੱਕਾਂ ਦੀ ਗੱਲ ਕਰਦਾ ਹੈ।
ਹਾਂਜੀ, ਉਸ ਨਾਲ ਬਰਤਾਨੀਆ ਤੋਂ ਸੰਵਿਧਾਨਿਕ ਨਿਰਭਰਤਾ ਪੂਰੀ ਤਰ੍ਹਾਂ ਖਤਮ ਹੋ ਗਈ।
ਤੇ ਉੱਨੀ ਸੌ ਬਿਆਸੀ ਤੋਂ ਬਾਅਦ ਦਾ Canada ਉਹ ਹੈ ਜਿਸ ਨੂੰ ਅਸੀਂ ਅੱਜ ਜ਼ਿਆਦਾ ਜਾਣਦੇ ਹਾਂ, ਬਹੁ ਸੱਭਿਆਚਾਰਕ ਦੇਸ਼।
ਹਾਂ, ਮਲਟੀਕਲਚਰਲਿਜ਼ਮ ਇੱਕ ਵੱਡੀ ਨੀਤੀ ਬਣੀ, ਦੁਨੀਆ ਭਰ ਤੋਂ ਲੋਕ ਆਏ।
ਜਿਸ ਵਿੱਚ ਪੰਜਾਬੀ ਭਾਈਚਾਰੇ ਦੀ ਆਮਦਨੀ ਵੀ ਬਹੁਤ ਵੱਡੀ ਰਹੀ ਹੈ। ਸਰੀ, ਬਰੈਂਪਟਨ ਵਰਗੇ ਸ਼ਹਿਰਾਂ 'ਚ ਤਾਂ ਅੱਜ ਪੰਜਾਬੀ ਵੱਡੀ ਗਿਣਤੀ 'ਚ ਨੇ।
ਬਿਲਕੁਲ। ਸੋ ਅੱਜ ਦਾ Canada ਦਸ ਪ੍ਰੋਵਿੰਸ, ਤਿੰਨ ਟੈਰੀਟਰੀਜ਼ ਵਾਲਾ ਦੇਸ਼ ਹੈ। ਆਪਣੀ ਡਾਈਵਰਸਿਟੀ, ਸ਼ਾਂਤੀ ਰੱਖਿਅਕ ਕੰਮਾਂ ਤੇ ਮਜ਼ਬੂਤ ਆਰਥਿਕਤਾ ਲਈ ਜਾਣਿਆ ਜਾਂਦਾ ਹੈ, ਪਰ ਨਾਲ ਹੀ ਜਿਵੇਂ ਪਹਿਲਾਂ ਗੱਲ ਕੀਤੀ, ਆਪਣੇ ਇਤਿਹਾਸ ਦੇ ਔਖੇ ਸਵਾਲਾਂ ਨਾਲ ਵੀ ਜੂਝ ਰਿਹਾ ਹੈ।
ਤਾਂ ਇਹ ਸੀ Canada ਦਾ ਮਤਲਬ ਅਰਬਾਂ ਸਾਲ ਪੁਰਾਣੀ ਧਰਤੀ ਤੋਂ ਲੈ ਕੇ ਅੱਜ ਦੇ ਇੱਕ ਗੁੰਝਲਦਾਰ ਪਰ ਬਹੁਤ ਰੰਗੇ ਦੇਸ਼ ਤੱਕ ਦਾ ਸਫ਼ਰ। ਬਹੁਤ ਕੁਝ ਵਾਪਰਿਆ ਇਸ ਦੌਰਾਨ।
ਸੱਚੀ, ਤੇ ਸੋਚਣ ਵਾਲੀ ਗੱਲ ਇਹ ਰਹਿ ਜਾਂਦੀ ਹੈ ਕਿ ਇਹ ਸਾਰਾ ਕੁਝ, ਪੁਰਾਣਾ ਭੂਗੋਲ, ਵੱਖ-ਵੱਖ ਲੋਕਾਂ ਦਾ ਆਉਣਾ ਜਾਣਾ, ਸਮਝੌਤੇ, ਟਕਰਾਅ, ਇਹ ਸਭ ਮਿਲ ਕੇ ਅੱਜ ਦੇ Canada ਦੀ ਪਹਿਚਾਣ ਕਿਵੇਂ ਬਣਾਉਂਦੇ ਨੇ ਤੇ ਇਹ ਇਤਿਹਾਸ ਭਵਿੱਖ ਦੀ ਯਾਤਰਾ ਨੂੰ ਕਿਵੇਂ ਰਾਹ ਦਿਖਾਉਂਦਾ ਰਹੇਗਾ।